ਵੇਖ ਲਓ, ਜਾਇਜ਼ ਜਾਇਜ਼ ਮੁੱਲ ਹੈ ਆਪਣਾ।
ਕਿੰਨਾ ਕੁ?
15 ਦੇ ਲਾਗੇ ਆਪਾਂ ਨੂੰ ਛੱਡ ਦਾਂਗੇ।
ਇਹ ਹਿਸਾਬ ਲਾ ਲਓ ਤੁਸੀਂ ਵੀ ਉਹਨਾਂ ਬੱਕਰੀ ਦਾ ਮੁੱਲ ਵੀ 15,000 ਕੀਤਾ ਜੇ ਤੇ ਗਾਈ ਦਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੇਠੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ, ਘਰੇਲੂ ਪਸ਼ੂ ਸੇਲ ਕਰਨੇ ਆ। ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ 3ਬੱਕਰੀਆਂ, 2ਬੱਕਰੀਆਂ ਵੱਡੀਆਂ, ਇੱਕ ਪੱਠ ਛੋਟੀ ਆ। ਇੱਕ ਤੁਹਾਨੂੰ ਦਿਖਾਉਣੀ ਆ ਜੀ ਤੋਕੜ ਵੈੜ, ਬਿਲਕੁਲ ਜਾਇਜ਼ ਮੁੱਲ ਕਰਨੇ ਆ। ਪਹਿਲੀ ਵੀਡੀਓ ਆ, ਘਰੇਲੂ ਪਸ਼ੂ ਆ। ਆਪਾਂ ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਵਾਹਿਗੁਰੂ ਜੀ।
ਠੀਕ ਹੈ ਜੀ। ਤੇ ਆਪਣੇ ਘਰੇਲੂ ਹੀ ਪਸ਼ੂ ਆ ਜੀ?
ਹਾਂਜੀ, ਘਰੇਲੂ।
ਵਪਾਰ ਤੇ ਨਹੀਂ ਕਰਦੇ ਜੀ?
ਨਹੀਂ ਨਹੀਂ, ਵਪਾਰ ਨਹੀਂ ਕਰੀਦਾ।
ਠੀਕ ਹੈ ਜੀ। ਤੇ ਬੱਕਰੀਆਂ ਕਰ ਰਹੀਆਂ ਸੇਲ?
ਜੀ।
ਇੱਕ ਵੈੜ ਆ?
ਹਾਂਜੀ।
ਵੈੜ ਤੋਕੜ?
ਹਾਂਜੀ, ਤੋਕੜ ਜੇ ਵੈੜ।
ਠੀਕ ਆ। ਤੇ ਇਹ ਤਿੰਨੇ ਬੱਕਰੀਆਂ ਵਾ ਤੇ ਇੱਕ ਵੱਡੀ ਬੱਕਰੀ ਆ ਤੇ ਇੱਕ ਛੋਟੀ ਆ, ਹਨਾ?
ਹਾਂਜੀ।
ਠੀਕ ਆ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਸਾਡਾ ਪਿੰਡ ਜੇਠੂ ਨੰਗਲ ਜੀ।
ਜੀ।
ਤਹਿਸੀਲ ਮਜੀਠਾ।
ਜੀ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਹਾਂਜੀ। ਤੇ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਨਿਸ਼ਾਨ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 78144 15810।
ਠੀਕ ਹੈ ਜੀ। ਤੇ ਆਪਾਂ ਬੱਕਰੀਆਂ ਦਿਖਾਈਏ ਪਹਿਲਾਂ, ਹਨਾ? ਇਹ ਵੱਡੀ ਬੱਕਰੀ ਸੂਈ ਸੀ ਪਹਿਲਾਂ?
ਹਾਂਜੀ, ਇਹ ਉਤਰਾ ਹੀ ਸ਼ੌਂਕ ਨਾਲ ਲੈ ਕੇ ਆਏ ਹਾਂ ਬੱਕਰੀ।
ਸ਼ੌਂਕ ਨਾਲ। ਤੇ ਪਹਿਲਾਂ ਇਹਨੇ ਸੂਆ ਦਿੱਤਾ ਹੀ ਹੋਣਾ ਵਾ?
ਹਾਂਜੀ।
ਆਈਡੀਆ ਹੈ ਕਿੰਨਵਾਂ ਸੂਆ ਇਹਦਾ?
ਆਈਡੀਆ ਕੋਈ ਦੂਜੇ ਕੁ ਸੂਏ ਦੇ ਲਾਗੇ ਬੰਨੇ ਹੋਣਾ ਹੈ।
ਅੱਛਾ, ਦੋ ਸੂਏ ਦੇ ਦਿੱਤੇ ਆ ਇਹਨੇ, ਹਨਾ?
ਹਾਂਜੀ, ਹਾਂਜੀ।
ਹੁਣ ਗਾਂ ਬਣੀ ਹੈ ਇਹ?
ਗਾਂ ਹਾਂਜੀ, ਬੱਕਰੇ ਕੋਲ ਲਵਾਇਆ ਇਹਨੂੰ।
ਠੀਕ, ਕਿੰਨਾ ਕੁ ਚਿਰ ਹੋ ਗਿਆ?
ਕੋਈ ਇਹਦੇ ਮਹੀਨੇ ਕੁ ਦੇ ਲਾਗੇ ਬੰਨੇ ਹੋਇਆ ਜੀ ਥੋੜ੍ਹਾ।
ਮਹੀਨੇ ਦੇ ਲਾਗੇ। ਤੇ ਦੁੱਧ ਕਿੰਨਾ ਕੁ ਦਿੰਦੀ ਰਹੀ, ਕੋਈ ਆਈਡੀਆ ਹੈ?
ਦੁੱਧ ਪਹਿਲਾਂ ਦਿੰਦੀ ਰਹੀ ਆ ਕੋਈ 1.5-2 ਕਿਲੋ ਦੇ ਲਾਗੇ ਬੰਨੇ।
ਠੀਕ ਆ।
ਤੇ ਬਾਅਦ ਵਿੱਚ ਚੋਣੋਂ ਚਾਣੋਂ ਹਟ ਗਏ, ਇਸ ਤਰ੍ਹਾਂ ਛੱਡ ਹੀ ਦਿੱਤੇ ਤੇ ਸੁੱਕ ਗਏ।
ਅੱਛਾ, ਚੋਈ ਨਹੀਂ ਤੁਸੀਂ?
ਚੋਈ ਨਹੀਂ ਬਾਅਦ ਵਿੱਚ, ਹਾਂਜੀ।
ਠੀਕ ਆ। ਬੱਚੇ ਦੋ ਦਿੰਦੀ ਕਿ ਇੱਕ ਹੀ ਦਿੰਦੀ ਹੈ?
ਨਹੀਂ, ਉਹ ਬੱਚੇ ਦੋ ਦਿੰਦੀ, ਇਹ ਇੱਕ ਦਿੰਦੀ ਹੈ।
ਅੱਛਾ, ਇਹ ਇੱਕ ਦਿੰਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਖੋਲ ਕੇ ਦਿਖਾ ਦਈਏ ਕਿ ਇਦਾਂ ਹੀ ਰਹਿਣ ਦੀ? ਇਹਦਾ ਇਦਾਂ ਹੀ ਰਹਿਣ ਦੇ। ਥਣ ਵੇਖ ਲਓ, ਥਣ ਸੋਹਣੇ ਆ ਇਹਦੇ। ਤੇ ਬਾਕੀ ਨਸਲ ਇਹ ਕਿਹੜੀ ਆ?
ਨਸਲ ਬਰੀਡ ਦੀ ਹੈ ਜੀ।
ਬੀਟਲ?
ਬੀਟਲ, ਬੀਟਲ, ਹਾਂਜੀ।
ਠੀਕ ਆ, ਅੱਖਾਂ ਚਿੱਟੀਆਂ ਵਾ।
ਚਿੱਟੀਆਂ,
ਇਹ ਭੈਣ ਭਰਾ ਨੋਟਿਸ ਕਰ ਲੇ, ਅੱਖਾਂ ਚਿੱਟੀਆਂ ਵਾ ਤੇ ਆਹ ਵੇਖੋ ਪ੍ਰਿੰਟ ਇਹਦਾ, ਡੱਬ ਡੁੱਬ ਵੇਖ ਲਓ, ਕਾਲੀ ਚਿੱਟੀ ਬੱਕਰੀ ਆ, ਸੋਹਣੀ ਬੜੀ ਲੱਗਦੀ ਆ ਇਹ। ਤੇ ਇਹਦਾ ਮੁੱਲ ਕਿੰਨਾ ਕਰਾਂਗੇ ਜੀ ਆਪਾਂ?
ਮੁੱਲ ਇਹਦਾ ਆਪਾਂ 18 ਕੁ ਦੇ ਲਾਗੇ ਕਰ ਦਾਂਗੇ।
18,000 ਰੁਪਈਆ?
ਹਾਂਜੀ।
ਤੇ ਛੋੜ ਕਰ ਦੋਗੇ?
ਹਾਂਜੀ, ਛੋਟ ਚਲੋ ਕੋਈ ਨਹੀਂ, ਕਰ ਦਾਂਗੇ।
ਕਿੰਨੇ ਕੁ ਦੀ ਕਰ ਦੋਗੇ?
ਬਈ 15 ਕੁ ਦੇ ਲਾਗੇ ਚਲੋ ਕਰ ਲਾਂਗੇ ਥੋੜ੍ਹਾ।
15,000 ਰੁਪਈਏ ਦੀ।
ਹਾਂ।
ਠੀਕ ਹੈ, ਬਾਕੀ ਚੰਗੀ ਵੱਡੀ ਆ, ਕੋਈ ਛੋਟੀ ਨਹੀਂ ਗੀ ਬੱਕਰੀ, ਸੋਹਣੀ ਆ, ਲੈਣ ਦੇਣ ਵਾਲੀ ਬੱਕਰੀ ਇਹ ਆ ਕਿ।
ਜਿਹੜੀ ਲੈਣ ਦੇਣ ਵਾਲੀ ਆਪਣੀ ਗੱਲ ਆ ਜੀ। ਹਾਂਜੀ।
ਤੇ ਹੁਣ ਦੂਜੇ ਨੰਬਰ ਤੇ ਆਪਾਂ ਆਹ ਬੱਕਰੀ ਦਿਖਾ ਦਈਏ ਹਨਾ।
ਹਾਂ। ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਕੁ ਹੋਊਗਾ, ਪਤਾ ਕੁਝ?
ਇਹਦਾ ਇੰਨਾ ਆਈਡੀਆ ਨਹੀਂ ਜੇ ਹੈਗਾ।
ਹਾਂ
ਇਹ ਨਾਲ ਹੀ ਆਪਾਂ ਲੈ ਕੇ ਆਏ ਹਾਂ ਜਦੋਂ ਬੱਚਾ ਲੈ ਕੇ ਆਏ ਨਾ ਇਹਨਾਂ ਨੂੰ, ਇਹ ਨਾਲ ਹੀ ਲੈ ਕੇ ਆਏ ਹਾਂ।
ਜੀ, ਅੱਖਾਂ ਇਹਦੀਆਂ ਵੀ ਚਿੱਟੀਆਂ, ਪਹਿਲਾ ਹੀ ਸੂਆ ਸੂਈ ਲੱਗਦੀ ਤਕਰੀਬਨ ਜਿਹੜੇ ਹਿਸਾਬ ਨਾਲ ਆਹ ਬੱਚਾ ਇਹਦਾ ਹਨਾ।
ਅੱਖਾਂ ਇਹਦੀਆਂ ਵੀ। ਹਾਂਜੀ। ਹਾਂਜੀ।
ਤੇ ਹੋ ਸਕਦਾ ਕਿ ਗਾਂ ਬਣੀ ਇਹ ਵੀ ਕਿ ਨਹੀਂ?
ਹਾਂਜੀ, ਬਣੀ ਇਹ ਵੀ।
ਇਹ ਵੀ ਬਣੀ ਆ।
ਇਹ ਵੀ ਬਣੀ।
ਅੱਖਾਂ ਚਿੱਟੀਆਂ ਵਾ ਦੋਨਾਂ ਦੀਆਂ, ਇੱਕੋ ਜਿਹੀਆਂ ਅੱਖਾਂ ਵਾ ਤੇ ਸੋਹਣੇ ਡੱਬ ਡੁੱਬ ਆ ਆਹ ਬੱਚਾ।
ਹਾਂਜੀ, ਇੱਕੋ ਜਿਹੇ।
ਤੇ ਇਹਦਾ ਕਿੰਨਾ ਮੁੱਲ ਕਰਨਾ ਜੀ?
ਇਹ ਛੋਟੇ ਬੱਚੇ ਦਾ?
ਨਹੀਂ, ਉਹ ਵੱਡੀ ਬੱਕਰੀ ਦਾ ਜਿਹੜਾ।
ਅੱਛਾ ਜੀ। ਇਹਦਾ 12,000 ਦੇ ਲਾਗੇ ਆਪਾਂ ਕਰ ਲਾਂਗੇ।
ਅੱਛਾ, 12,000 ਦੀ ਦੇਣੀ ਆ।
ਹਾਂਜੀ।
ਛੋਟ ਮੌਕੇ ਤੇ ਕਰੋਗੇ ਕਿ ਨਹੀਂ?
ਛੋਟ ਮੌਕੇ ਤੇ ਮਾਣ ਤਾਣ ਕਰਾਂਗੇ ਆਪਾਂ, ਕੋਈ ਗੱਲ ਹੀ ਨਹੀਂ।
ਕਿੰਨੇ ਕਿੰਨੇ ਦੀ ਕਰ? 10,000 ਦੀ ਦੇ ਦੋਗੇ?
ਨਹੀਂ, ਚਲੋ 12 ਕੁ ਦੇ ਲਾਗੇ ਚਲੋ।
ਮੈਂ ਕਹਿੰਦਾ 10,000 ਦੀ ਦੇ ਦਿਓ।
ਹਾਂ, ਚਲੋ ਠੀਕ ਹੈ ਜੀ, ਆਪਾਂ ਮਾਣ ਤਾਣ ਰੱਖਾਂਗੇ ਤੁਹਾਡਾ ਪੂਰਾ ਜਿਸ ਤਰ੍ਹਾਂ ਦਾ।
ਹਾਂ ਠੀਕ ਆ।
ਹਾਂਜੀ।
ਤੇ ਆ ਜਿਹੜੀ ਆ ਤੀਜੇ ਨੰਬਰ ਵਾਲੀ ਆ ਪੱਠ, ਇਹਨੂੰ ਬੱਚਾ ਹੀ ਕਹਿ ਸਕਦੇ ਆ ਆਪਾਂ।
ਬੱਚਾ ਹੀ ਹੈ ਜੀ। ਹਾਂਜੀ ਹਾਂਜੀ।
ਹੋਊ 2-2.5 ਮਹੀਨਿਆਂ ਦੀ ਕਿ ਜ਼ਿਆਦਾ ਹੋਊ ਇਹ?
ਨਹੀਂ, ਇੰਨਾ ਕੀ ਹੈਗਾ ਜੀ।
ਠੀਕ, ਅੱਖਾਂ ਇਹਦੀਆਂ ਵੀ ਚਿੱਟੀਆਂ ਵਾ।
ਇਹਨਾਂ ਅੱਖਾਂ ਇਹਦੀਆਂ ਵੀ ਚਿੱਟੀਆਂ, ਕੰਨ ਲੰਮੇ ਇਹਦੇ।
ਠੀਕ, ਕੰਨ ਲੰਮੇ ਆ।
ਹਾਂ, ਸਾਰਿਆਂ ਦੇ।
ਬਾਕੀ ਬਰੀਡ ਆਪੇ ਨਸਲ ਵੇਖ ਲਿਓ, ਜਿਹੜੇ ਭੈਣ ਭਰਾਵਾਂ ਨੂੰ ਬੱਕਰੀਆਂ ਦੀ ਪਰਖ ਆ ਵੀ ਕਿਹੜੀ ਨਸਲ ਆ, ਕਿਹੜੀ ਬਰੀਡ ਆ। ਆਹ ਚੈੱਕ ਕਰ ਲਓ, ਮੂੰਹ ਇਹਦਾ ਵੀ ਚੈੱਕ ਕਰ ਲਓ। ਤੋਤੇ ਵਰਗੀਆਂ ਨਾਸਾਂ ਵਾ ਇਹਨਾਂ ਦੀਆਂ। ਤੋਤੇ ਵਰਗੀਆਂ ਨਾਸਾਂ ਨੂੰ ਤੇ ਅਸਲ 'ਚ ਭੈਣ ਭਰਾ ਜਿਹੜੇ ਕਹਿ ਦਿੰਦੇ ਵੀ ਜਿਹਦਾ ਨੱਕ ਤੋਤੇ ਵਰਗਾ ਹੁੰਦਾ ਵਾ, ਉਹ ਬੀਟਲ ਬੱਕਰੀ ਹੁੰਦੀ ਆ। ਤੇ ਅੱਖਾਂ ਚਿੱਟੀਆਂ ਹੋਣ ਤੇ ਕੰਨ ਲੰਮੇ ਹੋਣ। ਬਾਕੀ ਜ਼ਿਆਦਾ ਸਾਨੂੰ ਇਹਨਾਂ ਬਾਰੇ ਨਹੀਂ ਨੌਲੇਜ ਹੈਗੀ, ਜਿਹੜੇ ਭੈਣ ਭਰਾ ਬਰੀਡਰ ਆ ਉਹ ਵੇਖ ਲੈਣ ਵੀ ਇਹ ਕਿਹੜੀ ਬਰੀਡ ਆ ਹਨਾ।
ਜੀ।
ਤੇ ਇਹ ਛੋਟੀ ਪੱਠ ਦਾ ਕਿੰਨਾ ਕੁ ਮੁੱਲ ਕਰੋਗੇ ਜੀ ਤੁਸੀਂ?
ਇਹਦਾ ਸਾਹਿਬ ਜੀ, ਇਹਦਾ 3000 ਰੁਪਈਆ ਆਪਾਂ ਕਰਾਂਗੇ।
3000 ਰੁਪਈਆ।
ਹਾਂਜੀ।
ਠੀਕ ਆ। ਬਾਕੀ ਬਾਜ਼ਾਰ ਵੇਖ ਲਏ ਬੱਕਰੀਆਂ ਦਾ, ਜਿਹੜੇ ਭੈਣ ਭਰਾ ਬੱਕਰੀਆਂ ਰੱਖਦੇ ਆ, ਸ਼ੌਂਕ ਨਾਲ ਕਈ ਰੱਖਦੇ ਆ ਤੇ ਬੱਕਰੀਆਂ ਬਰੀਡ ਵਾਲੀਆਂ ਪਾਲਦੇ ਆ ਹਨਾ। ਇਹਨਾਂ ਵਿਚਾਰੀਆਂ ਦੀ ਥੋੜੀ ਸਾਂਭ ਵੀ ਘੱਟ ਹੋਈ ਆ। ਤੇ ਬਾਕੀ ਜਿੰਨੇ ਵੀ ਖਰੀਦਣੀਆਂ ਹੋਈਆਂ, ਤੇ ਜੇ ਭਾਜੀ ਤਿੰਨੇ ਖਰੀਦਣੀਆਂ ਹੋਣ ਕਿਸੇ ਨੇ ਇਕੱਠੀਆਂ ਫੇਰ?
ਤਿੰਨੇ ਮਤਲਬ ਕਿ 25,000 ਤੱਕ ਆਪਾਂ ਸੂਟ ਦੇ ਦਾਂਗੇ।
ਅੱਛਾ, ਤਿੰਨੇ 25,000 ਦੀਆਂ ਦੇ ਦੋਗੇ।
ਜੀ। ਹਾਂਜੀ।
ਤੇ ਮੰਨ ਕੇ ਚਲੋ 15 ਤੇ 3 ਹੋ ਗਿਆ 18, 18 ਤੇ 10 28, 28,000 ਟੋਟਲ ਬਣਦਾ ਤੇ 3000 ਤੁਸੀਂ ਛੋੜ ਕਰਤੀ ਆ।
ਹਾਂ, ਬਿਲਕੁਲ ਜਾਇਜ਼ ਜਾਇਜ਼ ਹੈ। ਛੋਟ ਕਰਾਂਗੇ ਜੇ ਤਿੰਨੇ ਖੜਨੇ ਆ।
ਜੇ ਤਿੰਨਾਂ ਦੇ ਵਿੱਚੋਂ 3000 ਛੋੜ ਹਨਾ, 25,000 ਦੀਆਂ।
ਹਾਂਜੀ। ਬਿਲਕੁਲ।
ਉਹ ਚੋਂ ਮੌਕੇ ਤੇ ਮਾਣ ਕਰ ਦੋਗੇ ਜੇ ਆਇਆ ਗਿਆ ਭੈਣ ਭਰਾ?
ਨਹੀਂ, ਫਿਰ ਇਹ 'ਚ ਮਾਨ ਤੇ ਆਪਾਂ ਪਹਿਲਾਂ ਹੀ ਕਰਤਾ।
ਥੋੜਾ ਬਹੁਤਾ ਛੋੜ ਛੱਪਾ ਕਰਾਉਂਦੇ ਹੁੰਦੇ ਭੈਣ ਭਰਾ।
ਫਿਰ ਕੋਈ ਗੱਲ ਨਹੀਂ, ਉਹ 500-400 ਦਾ ਕਰ ਲਾਂਗੇ।
ਬਾਕੀ ਜਿਹਨੂੰ ਪਸੰਦ ਹੋਣ ਫੋਨ ਕਰਨ ਹਨਾ।
ਹਾਂਜੀ।
ਬਾਕੀ ਚੰਗੇ ਵਜਨ ਵਾਲੀਆਂ ਸੋਹਣੀਆਂ ਵਾ, ਤੇ ਤੁਸੀਂ ਕੋਲ ਆਓਗੇ ਪਸੰਦ ਜ਼ਰੂਰ ਆਉਣਗੇ ਜੀ ਤੁਹਾਨੂੰ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਗੱਭਣਾਂ ਨਿਕਲ ਆਈਆਂ ਤੇ ਬੱਕਰੀਆਂ ਜੇ ਇੱਕ ਨੇ ਦੋ ਦੇ ਤੇ ਬੱਚੇ, ਤੇ ਬੱਕਰੀਆਂ ਤੁਹਾਡੀਆਂ ਫ੍ਰੀ ਹੋ ਜਾਣੀਆਂ ਜੇ ਜਿੰਨਾ ਕੁ ਮੁੱਲ ਕੀਤਾ ਵਾ। ਤੇ ਹੁਣ ਵਹਿੜ ਤੇ ਆ ਜਾਈਏ ਜੀ।
ਹਾਂਜੀ।
ਵਹਿੜ ਦਾ ਕੱਦ ਕਾਠ ਵੀ ਪੂਰਾ ਵੱਡਾ ਵਾ।
ਹਾਂਜੀ।
ਵਹਿੜ ਕਹੀਏ ਕਿ ਗਾਂ ਕਹੀਏ ਇਹਨੂੰ? ਸੂਆ ਇਹਦਾ ਦੱਸੋ ਪਹਿਲਾਂ ਕਿੰਨਵਾਂ ਜੀ?
ਹਾਂ, ਇਹਦੇ ਤੀਜੇ ਕੁ ਸੂਏ ਦੇ ਲਾਗੇ ਆ।
ਤੀਜਾ ਹੋਵੇ, ਚੌਥਾ ਹੋਵੇ, ਆਪਣੀ ਸਮਝ ਕਰੇ, ਹਨਾ?
ਹਾਂਜੀ, ਹਾਂਜੀ।
ਜੇ ਥਣਾਂ ਵੱਲ ਨੂੰ ਵੇਖੀਏ ਤੇ ਵੈੜ ਲੱਗਦੀ, ਜੇ ਮੂੰਹ ਵੱਲ ਨੂੰ ਵੇਖੀਏ ਤੇ ਗਾਂ ਲੱਗਦੀ, ਹਨਾ?
ਹਾਂਜੀ।
ਵੀ ਇਹ ਆਪਣੀ ਸਮਝ ਕਰੇ ਜਿਹਨੇ ਭੈਣ ਭਰਾ ਨੇ ਖਰੀਦਣੀ। ਤੇ ਦੁੱਧ ਕਿੰਨਾ ਇਹਦੇ ਕੋਲ ਜੀ?
ਦੁੱਧ ਇਹਦਾ 5 ਕੁ ਕਿਲੋ ਹੈਗਾ ਜੀ।
ਅੱਛਾ, 5 ਕਿਲੋ ਦੁੱਧ।
ਹਾਂਜੀ।
ਜਿਹੜਾ ਹੁਣ ਮੌਕੇ ਤੇ ਹਾਜ਼ਰ ਆ।
ਮੌਕੇ ਤੇ, ਹਾਂਜੀ।
ਠੀਕ ਆ।
ਉਹ ਤੇ ਜਿੰਨੀ ਆਪਾਂ ਸਾਂਭ ਕਰਾਂਗੇ, ਵੰਡ ਪਾਵਾਂਗੇ, ਓਨਾ ਵੱਧਦੀ ਜਾਂਦੀ ਹੈ।
ਆਹ ਵੇਖੋ, ਥਣ ਬੜੇ ਸੋਹਣੇ ਲੱਗੇ ਆ ਇਹਦੇ, ਚੰਗੇ ਥਣ ਆ ਕੁਆਲਿਟੀ ਵਾਲੇ।
ਹਾਂਜੀ।
ਤੇ
6-6 ਕਿਲੋ ਦੇ ਲਾਗੇ ਵੀ ਚੋਂਦੇ ਰਹੇ ਆ।
ਅੱਛਾ।
ਵੰਡ ਦੇ ਹਿਸਾਬ ਨਾਲ।
ਅੱਛਾ, 6-6 ਕਿਲੋ ਇੱਕ ਟਾਈਮ ਦਾ ਚੋਂਦੇ ਰਹੇ ਆ।
ਇੱਕ ਟਾਈਮ ਦਾ ਵੰਡ ਪਾਈਏ ਤੇ। ਜਿੰਨਾ ਪਾਵਾਂਗੇ, ਸੇਵਾ।
ਵੰਡ ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਇਹਨੂੰ?
ਸੂਈ ਨੂੰ ਇਹਨੂੰ ਆ ਹਿਸਾਬ ਨਾਲ 5-6 ਮਹੀਨੇ ਦੇ ਲਾਗੇ ਬੰਨੇ ਹੋ ਗਏ ਇਹ।
ਤਾਂ ਬਣੀ ਵੀ ਹੈ ਗਾਂ ਕਿ ਨਹੀਂ?
ਗਾਂ ਲਵਾਇਆ ਟੀਕਾ ਤੇ ਅੱਗੇ ਹੁਣੋਂ ਇਹ ਤੇ ਹੁਣ ਮੇਰੇ ਥੋੜਾ ਟਾਈਮ ਹੋਇਆ ਨਾ ਟੀਕਾ ਲੱਗੇ ਨੂੰ।
ਠੀਕ ਹੈ ਜੀ, ਠੀਕ ਹੈ।
ਤੇ ਆਪਾਂ ਕੋ ਐਵੇਂ ਸਿੱਧੀ ਵੀ ਗੱਲ ਹੈ ਆਪਣੀ।
ਜੀ, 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 ਬਿਲਕੁਲ, ਬਿਲਕੁਲ। ਹਾਂਜੀ। ਤੋਰੀਏ ਜੀ ਇਹਨੂੰ, ਕੱਦ ਪੂਰੇ ਵੱਡੇ ਦੀ ਮਾਲਕ ਆ ਜੀ।
ਹਾਂਜੀ।
ਬਾਕੀ ਕੋਈ ਹੈ ਨਹੀਂ ਕਿ ਇਹਦੇ ਘਰੇਲੂ ਹੀ ਆ, ਸਾਂਭ ਸੰਭਾਲ ਤੇ ਵੇਖ ਲਓ, ਤੁਹਾਡੇ ਸਾਹਮਣੇ ਆ ਵੀ ਤੂੜੀ ਪਾਈ ਆ ਵੀਰ ਹੋਣਾਂ ਨੇ, ਤੇ ਕੱਦ ਕਾਠ ਵੱਲੋਂ ਪੂਰੀ ਵੱਡੀ ਆ ਤੇ ਹੱਡਾਂ ਪੈਰਾਂ ਦੀ ਖੁੱਲੀ ਆ, ਵੱਡੀ ਆ ਜੀ। ਸੂਆ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਸੱਜਰ ਨੇ ਭਾਈ ਦੱਸਦਾ ਕਿ 6 ਕਿਲੋ ਇੱਕ ਟਾਈਮ ਦਾ ਅਸੀਂ ਚੋਂਦੇ ਰਹੇ ਆ, ਵੀ ਹੁਣ ਇਹਦੇ ਕੋਲ 5 ਕੁ ਕਿਲੋ ਹੈਗਾ। ਆਹ ਵੇਖੋ ਜੀ, ਥਣ ਵੀ ਸੋਹਣੇ ਆ ਕਰਮਾਂ ਵਾਲੀ ਦੇ। ਆ ਜਾਓ, ਮੋੜ ਲਿਆਓ ਭਾਜੀ। ਵੇਖੋ ਜੀ, ਸੋਹਣੀ ਸੁਨੱਖੀ ਹੈ ਪੂਰੀ। ਬਾਕੀ ਜਿੰਨਾ ਕੁ ਮੁੱਲ ਕਰਨਾ ਵਾ, ਉਸ ਹਿਸਾਬ ਨਾਲ ਤਾਂ ਬਿਲਕੁਲ ਜਾਇਜ਼ ਹੀ ਆ ਇਹ ਮੁੱਲ ਜਿਹੜਾ ਭਾਜੀ ਨੇ ਕਰਨਾ ਵਾ, ਕਹਿੰਦੇ ਵੀ ਜਾਇਜ਼ ਹੀ ਦੇ ਦੇਣੀ ਆ। ਦੱਸੋ ਫੇਰ ਭਾਜੀ, ਕਿੰਨਾ ਕੁ ਮੁੱਲ ਕਰਨਾ ਜੀ?
ਵੇਖ ਲਓ, ਜਾਇਜ਼ ਜਾਇਜ਼ ਮੁੱਲ ਹੈ ਆਪਣਾ।
ਕਿੰਨਾ ਕੁ?
15 ਦੇ ਲਾਗੇ ਆਪਾਂ ਨੂੰ ਛੱਡ ਦਾਂਗੇ।
ਇਹ ਹਿਸਾਬ ਲਾ ਲਓ ਤੁਸੀਂ ਵੀ ਉਹਨਾਂ ਬੱਕਰੀ ਦਾ ਮੁੱਲ ਵੀ 15,000 ਕੀਤਾ ਜੇ ਤੇ ਗਾਈ ਦਾ ਮੁੱਲ ਵੀ 15,000।
ਬਿਲਕੁਲ ਜਾਇਜ਼ ਜਾਇਜ਼।
ਹੈਂ?
ਬਿਲਕੁਲ ਜਾਇਜ਼।
ਤੇ ਕਈ ਵਾਰਾਂ ਚਾਰੇ ਹੀ ਪਸੰਦ ਆ ਜਾਂਦੇ ਇੱਕੇ ਜਾਣੇ ਨੂੰ ਹੀ।
ਕੋਈ ਗੱਲ ਨਹੀਂ, ਜਿਸ ਤਰ੍ਹਾਂ ਵੀ ਆਪਾਂ ਕਰਾਂਗੇ ਮਾਣ ਤਾਣ ਉਹਨਾਂ ਦਾ ਰੱਖਾਂਗੇ।
ਛੋੜ ਕਿੰਨੀ ਕੁ ਕਰ ਦਿਓਗੇ 15,000 ਚੋਂ?
ਕੋਈ ਨਹੀਂ, ਆਪਾਂ ਜਿਸ ਤਰ੍ਹਾਂ ਵੀ ਮਾਣ ਤਾਣ ਹੋਊਗਾ ਕਰਾਂਗੇ।
ਕਰ ਦਈਏ 1000 ਕੁ ਰੁਪਈਏ ਦੀ?
ਜ਼ਿਆਦਾ ਨਾ ਆਪਾਂ ਕਰੀ ਜਾਈਏ।
ਨਹੀਂ, ਕਰ ਦਿਓ ਥੋੜੀ ਜਿਹੀ।
ਚਲੋ ਠੀਕ ਜੀ, ਕਰ
ਕਿਉਂ ਮੋੜਨਾ ਨਹੀਂਗਾ, ਤੁਸੀਂ ਵੇਚਣੀਆਂ ਵਾ, ਖਰੀਦਣ ਵਾਲੇ ਭੈਣ ਭਰਾ ਨੇ।
ਕੋਈ ਨਹੀਂ, ਕਰ ਦਾਂਗੇ ਇੰਨੇ ਕੁ ਹਜ਼ਾਰ।
ਚਾਹ ਪਾਣੀ ਦਾ ਸਰਦਾ ਜਾਣਾ ਵਧੀਆ, 5 ਕਿਲੋ ਦੁੱਧ ਵਾਲੀ ਜੇ ਕੋਈ ਲੈ ਗਿਆ ਭੈਣ ਭਰਾ, ਹਨਾ?
ਹਾਂਜੀ, ਹਾਂਜੀ।
ਤੇ ਵਧੀਆ ਸਰ ਜਾਣਾ ਜੀ।
ਬਿਲਕੁਲ।
ਠੀਕ ਹੈ ਜੀ, ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਨਹੀਂ, ਫਤਿਹ।
ਠੀਕ ਹੈ ਜੀ, ਫੋਨ ਲਾ ਲਿਓ, ਵੀਡੀਓ ਕਰ ਦਿਓ ਸ਼ੇਅਰ, ਬਹੁਤ ਹੀ ਸੋਹਣੇ ਜਾਨਵਰ ਆ ਸਾਰੇ, ਚੰਗੀ ਕੁਆਲਿਟੀ ਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ।